ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਇੱਕ ਨਵੇਂ ਬਲੌਗ 'ਚ। ਅੱਜ ਆਏ ਹੋਏ ਆਪਾਂ ਸੀਓ ਮਾਜਰੇ, ਗੰਨਾ ਬੀਜਿਆ ਤਾਂ ਉਹਨੂੰ ਪਾਣੀ ਲੱਗੇ ਹੋਏ ਆ ਲਾਉਣ। ਬਸ ਚਾਹ ਪੀਂਦੇ ਸੀਗੇ ਬੈਠੇ। ਅੱਜ ਪੂਰੀ ਲੰਘ ਜਾਣੀ ਆ ਦਿਹਾੜੀ ਆਪਣੀ। ਗੰਨੇ ਨੂੰ ਪਾਣੀ ਲਾਉਣਾ, ਗੰਨੇ ਨੂੰ ਪਾਣੀ ਲਾਉਣ ਤੇ ਬਾਅਦ ਇੱਕ ਥੋੜਾ ਜਿਹਾ ਬੀਜਣ ਨੂੰ ਰਹਿ ਗਿਆ ਗੰਨਾ, ਉਹਦੀਆਂ ਵੱਟਾਂ ਪੁੱਟਾਂ ਜੀਆਂ ਸਵਾਰ ਕੇ ਆਏ ਆ ਖੇਤ ਦੀਆਂ, ਤੇ ਹੁਣ ਰੂਟਾਵੇਟਰ ਮਾਰਨਾ ਉਹਦੇ ਤੇ। ਚਲੋ ਅੱਗੇ ਦਿਖਾਉਂਦੇ ਆ ਜੀ ਤੁਹਾਨੂੰ ਫਿਰ। ਇੱਧਰ ਬੈਠੇ ਤੇ ਇੱਧਰ ਮਿਲੋ ਜੀ ਭੰਤ ਨੂੰ।
ਸਤਿ ਸ੍ਰੀ ਅਕਾਲ ਜੀ ਸਭ ਨੂੰ।
ਬਾਹਰੇ ਬੈਠੇ ਸੀਗੇ ਆਪਾਂ। ਆ ਖੜਾ ਹੀ ਆਪਣਾ ਟਰੈਕਟਰ। ਇੱਧਰ ਆਪਾਂ ਜਿਹਦੀ ਜ਼ਮੀਨ ਲਈ ਹੋਈ ਆ, ਅੰਕਲ ਦੇ ਖੜੇ ਆ ਦੋ ਟਰੈਕਟਰ, ਇੱਕ ਫਾਰਮ ਟਰੈਕ ਆ, ਇੱਕ ਛੱਤੀ ਸੌ ਫੋਰਡ ਆ। ਅੰਕਲ ਨੇ ਦੇਖ ਲਓ ਖੇਤੀ ਛੱਡੀ ਨੂੰ ਤਿੰਨ ਸਾਲ ਹੋ ਗਏ, ਕੋਈ ਚੀਜ਼ ਨਹੀਂ ਵੇਚੀ ਅੰਕਲ ਨੇ, ਉੱਕਣੇ ਹੀ ਸ਼ੌਂਕ ਨਾਲੇ ਬਸ ਖੜਾਏ ਹੋਏ ਆ।
ਚੱਲਦੀਆਂ ਵੀ ਦੇਖ ਲੈ, ਅੰਦਰ ਖੜੀਆਂ ਨਵੀਆਂ।
ਸਾਰਾ ਸਮਾਨ ਉਵੇਂ ਹੀ ਐਨ ਧੋ ਸਵਾਰ ਕੇ ਲਾਇਆ ਹੋਇਆ। ਸਗੋਂ ਆਹ ਟਰੈਕਟਰ ਨੂੰ ਅੰਕਲ ਕਹਿੰਦਾ ਹੁਣ ਤਿਆਰ ਕਰਾਉਣਾ ਏ, ਆਹ ਟਰੈਕਟਰ ਛੱਡ ਕੇ ਆਉਣਾ ਤਿਆਰ ਹੋਣ ਵਾਸਤੇ। ਇਹ ਰੰਗ ਰੁੰਗ ਕਰਾ ਦੇਣਾ ਐਨ, ਟਾਇਰ ਟੂਰ ਮਗਰਾੜ ਮਗਰੂੜ ਐਨ ਵਧੀਆ ਬਣਾ ਦੇਣਾ ਟਰੈਕਟਰ ਕਹਿੰਦੇ। ਟਰੈਕਟਰ ਦੇਖ ਲਓ ਨੱਬੇ ਨਹੀਂ ਇਕਾਨਵੇਂ ਮਾਡਲ ਆ। ਸ਼ੋਅ ਬਲ ਤੇ ਦਾ ਰੰਗ ਰੁੰਗ ਖਤਮ ਹੋ ਗਿਆ, ਉਂਝ ਟਰੈਕਟਰ ਜਮੇ ਸੁੱਕਾ ਪਿਆ ਸਾਰੇ ਪਾਸੇ ਤੋਂ। ਪੰਤ ਦੇਖ ਲੈ ਟਰੈਕਟਰ ਕਿਸੇ ਪਾਸੇ ਤੇ ਵੀ ਟਰੈਕਟਰ ਲੀਕ ਨਹੀਂ ਹੈਗਾ, ਜਮੇ ਹੀ ਟਰੈਕਟਰ ਸੁੱਕਾ ਪਿਆ ਏ। ਪਰ ਅੰਕਲ ਕਹਿੰਦਾ ਵੀ ਇੱਕ ਵਾਰ ਇੰਜਣ ਹੋਇਆ ਜੱਦਾ ਲਿਆ ਏ, ਇੱਕ ਵਾਰ ਵੀ ਬਸ ਰਿੰਗ ਪਿਸਟਨ ਪਏ ਹੋਏ ਆ ਇਹਦੇ, ਕਰੰਕ ਕਰੰਕ ਨਾਲ ਦੀ ਉਹ ਚੱਲਦੀ ਆ ਟਰੈਕਟਰ ਦੀ।
ਮਾੜਾ ਤੋਜੋ ਬਾਗ ਸਟਾਰਟ ਕਰੇ ਚੱਲੇ।
ਟਰੈਕਟਰ ਹੁਣ ਵੀ ਆਵਾਜ਼ ਦੇਖੀ ਟਰੈਕਟਰ ਦੀ ਪੰਤ ਕਹੀ ਜੀ ਆ, ਆ ਫਰਾਟਾ ਉੱਕਣਾ ਹੀ ਮਾਰਦਾ।
ਸਟਾਰਟ ਕਰੇ ਤੇ
ਟਰੈਕਟਰ ਜਮੇ ਸੁੱਕਾ ਪਿਆ ਚਾਰੇ ਪਾਸੇ ਤੇ, ਕਿਸੇ ਪਾਸੇ ਤੇ ਇਹਨੂੰ ਕੁਝ ਨਹੀਂ ਹੋਇਆ ਵਾ। ਜਿੱਦਣ ਤਿਆਰ ਹੋ ਗਿਆ ਟਰੈਕਟਰ ਇਹ ਤੇ ਜਿੰਨਾ ਹੁਣ ਵੀ ਤਾਂ ਅੰਕਲ ਕਹਿੰਦਾ ਮੈਂ ਪੂਰੀ ਕੰਮ ਲੰਦਾ ਤਾ ਇਹ ਤੇ ਸੱਠ ਤਾਂ ਅੰਕਲ ਨੇ ਚੱਲਦਾ ਲਿਆ ਤਾਂ।
ਚੱਲ ਚੱਲਦਾ ਰੱਖਿਆ ਮੈਂ।
ਹਾਂ, ਇਹ ਤਾਂ ਤਿੰਨ ਕੁ ਸਾਲ ਚਲਾਇਆ ਮੈਂ ਕਹਿੰਦਾ, ਤਿੰਨ ਚਾਰ ਤਿੰਨ ਚਾਰ ਸਾਲ ਖੇਤੀ ਕਰੀ ਇਹਦੇ ਨਾਲ ਤਾਂ। ਨਹੀਂ ਇਹਦੇ ਨਾਲ ਹੀ ਕਰੀ ਆ ਸਾਰੀ ਖੇਤੀ ਹੁਣ ਤੱਕ। ਵੀਹ ਪੱਚੀ ਕਿੱਲਿਆਂ ਦੀ ਅੰਕਲ ਕੋਲ ਖੇਤੀ ਸੀ। ਟਰੈਕਟਰ ਨੇ ਇਹਨਾਂ ਬਹੁਤ ਕੰਮ ਕਰਿਆ ਹੋਇਆ। ਆਹ ਟਰੈਕਟਰ ਵੀ ਪੂਰਾ ਸੁਥਰਾ ਏ, ਇਹ ਕਹਿੰਦੇ ਗਿਆਰਾਂ ਮਾਡਲ ਆ, ਪਾਵਰ ਸਟੀਅਰਿੰਗ ਟਰੈਕਟਰ, ਇਹ ਵੀ ਐਨ ਸਾਫ਼ ਪਿਆ ਏ। ਅੰਕਲ ਨੇ ਅੱਜ ਧੋ ਕੇ ਅੰਦਰ ਲਾਤਾ। ਅੰਕਲ ਨੇ ਜਾਣਾ ਜੀ ਅਮਰੀਕਾ ਨੂੰ, ਅੰਕਲ ਦੇ ਨਿਆਣੇ ਸਾਰੇ ਅਮਰੀਕਾ 'ਚ ਐ। ਮੈਂ ਅੰਕਲ ਨੇ ਚਲੇ ਜਾਣਾ ਹੁਣ, ਧੋ ਸਵਾਰ ਕੇ ਸੰਦ ਸਾਰੇ ਲਾਤੇ। ਟਰੈਕਟਰ ਕਹਿੰਦਾ ਸ਼ਟਰ ਵਾਲੇ ਅੰਦਰ ਲਾ ਦੇਣੇ ਆ। ਇੱਥੇ ਚਲੋ ਸਾਨੂੰ ਸਮਾਨ ਸਮੂਨ ਖੜਾਉਣ ਦੀ ਸੋਹਣੀ ਮੌਜ ਹੈ। ਆ ਗੰਨਾ ਘੜਿਆ ਹੋਇਆ ਏ, ਸ਼ਾਮਾਂ ਚ ਲਾਈ ਹੋਈ ਆ ਟਰਾਲੀ, ਬਾ ਕੱਲ ਨੂੰ ਨਿਬੜ ਜੂਗਾ ਕੰਮ। ਅੱਜ ਲੇਬਰ ਆਈ ਨਹੀਂ ਹੈਗੀ, ਅੱਜ ਲੇਬਰ ਗਈ ਹੋਈ ਤੀ ਕਿਸੇ ਦੇ ਆਲੂ ਦੀ ਛਾਂਟੀ ਕਰਨ, ਕਹਿੰਦੇ ਕੱਲ ਨੂੰ ਬੀਜ ਦੂੰਗੇ। ਮੈਂ ਕਿਹਾ ਚੱਲ ਸਾਡਾ ਜਦ ਤੱਕ ਪਾਣੀ ਲੱਗ ਜੂਗਾ। ਚਲੋ ਅੱਗੇ ਦਿਖਾਉਂਦੇ ਆ ਜੀ ਤੁਹਾਨੂੰ।
ਆਹ ਛੱਡਿਆ ਹੋਈ ਪਾਣੀ ਬਸ ਭਰਨੇ ਵਾਲਾ ਏ। ਉਹਤੇ ਬਾਅਦ ਆ ਰਹਿ ਗਿਆ ਭਰਨੇ ਨੂੰ। ਇਹ 'ਚ ਬੀਜਤਾ ਤਾਂ ਕੱਲ ਆਪਾਂ ਨੇ ਗੰਨਾ ਜੀ। ਇੱਕ ਅਸਲ ਵਿੱਚ ਅਸੀਂ ਆਪੇ ਬੀਜਦੇ ਆ ਗੰਨਾ, ਲੇਬਰ ਤੇ ਗੰਨਾ ਕਢਵਾ ਲਿਆ ਤਾਂ ਕਢਵਾ ਕੇ ਬਿਜਾਈ ਦਾ ਕੰਮ ਹੁਣ ਆਪੇ ਕਰਿਆ ਸਾਰਾ। ਹੌਲੀ ਹੌਲੀ ਲੱਗੇ ਰਹਿੰਦੇ ਆ। ਮੈਂ ਕਿਹਾ ਚੱਲ ਵਿਹਲੇ ਹੀ ਆ ਹਲੇ, ਆਪੇ ਬੀਜ ਲੈਂਦੇ, ਹੋਰ ਕਰਨਾ ਵੀ ਕਿਆ ਏ। ਭੰਤ ਆ ਜਾਂਦਾ, ਚੱਲ ਭੰਤ ਆ ਜਾਂਦਾ ਗੰਨਾ ਬਜਾਉਣ। ਸਾਡੇ ਦੋ ਬੰਦੇ ਜਿਹੜੇ ਆਪਾਂ ਰੱਖੇ ਹੋਏ ਆ ਉਹ ਹੈਗੇ ਆ, ਹੌਲੀ ਹੌਲੀ ਬੀਜੀ ਜਾਈਦਾ ਏ। ਬਸ ਤਿੰਨ ਕੁ ਵਿੱਘੇ ਜਗ੍ਹਾ ਰਹਿ ਗਈ, ਕੱਲ੍ਹ ਨੂੰ ਬੀਜ ਲਾਂਗੇ। ਕੱਲ੍ਹ ਨੂੰ ਤਾਂ ਦੋ ਬੰਦੇ ਵੀ ਬੁਲਾਏ ਹੋਏ ਪੰਤ, ਕੱਲ੍ਹ ਨੂੰ ਦੋ ਬੰਦੇ ਬੁਲਾ ਕੇ ਮਹਾਂ ਇੱਕ ਤਾਂ ਉਹਦੀਆਂ ਵੱਟਾਂ ਵੁੱਟਾਂ ਸਵਰਾ ਲੂੰਗੇ, ਇੱਕ ਗੰਨੇ ਵਾਲੀਆਂ ਖਾਲਾਂ ਖੂਲਾਂ ਸਵਰਾ ਲੂੰਗੇ ਸਾਰੇ, ਪਾਣੀ ਵੀ ਲਾਉਣਾ ਫਿਰ।
ਕੱਲ੍ਹ ਨੂੰ ਵਧੀਆ ਬੀਜ ਹੋ ਜਾਣਾ। ਹਾਂ,
ਇੱਕ ਮਹਾਂ ਜਿਹੜਾ ਉਹ ਪਿੰਡ ਕੋਲ ਗੰਨਾ ਆਪਾਂ ਨੇ ਪਾਣੀ ਲਾਇਆ ਹੋਇਆ ਏ, ਉਹਦੀ ਮਹਾਂ ਗੜਾਈ ਕਰਾ ਦਈਏ।
ਜਿਹੜੀ ਉਹ ਪਿੰਡ ਕੋਲ।
ਹਾਂ, ਜਿਹੜਾ ਕੋਠੀ ਕੋਲ ਬੀਜਿਆ ਏ, ਮੈਂ ਉਹਦੀ ਗੜਾਈ ਕਰਵਾ ਦਿੰਦੇ।
ਹਾਂ ਹਾਂ
ਇੱਕ ਵਾਰ ਗੜਾਈ ਕਰਾ ਕੇ ਫਿਰ ਗੰਨਾ ਸਾਰਾ ਨਿਕਲ ਆਊਗਾ।
ਹਾਂ
ਹੁਣ ਰੂਟਾਵੇਟਰ ਜੇ ਮਾਰੂੰਗੇ, ਇੱਕ ਤਾਂ ਥੋੜਾ ਹੋਸ਼ਾ ਬੀਜ ਹੋਇਆ ਵਾ, ਉਹ ਪੱਛੀਆਂ ਪੱਟ ਹੋ ਜਾਣੀਆਂ ਸਾਰੀਆਂ।
ਹਾਂ। ਉੱਥੇ ਵਾਲਾ ਤਾਂ ਉੱਥੇ ਮੋਟਰ ਪਰ ਜੰਮ ਗਿਆ।
ਮੋਟਰ ਪਰ ਜੰਮਿਆ ਸਾਰਾ, ਬਸ ਉੱਪਰ ਸਪਰੇਅ ਕਰਕੇ ਪਾਣੀ ਲਾ ਦੇਣਾ। ਬਸ ਕੱਲ੍ਹ ਨੂੰ ਆਪਾਂ ਕੰਮ ਨਿਬੇੜ ਦਈਏ, ਬਾਕੀ ਫਿਰ ਦੇਖੀਏ ਹੋਰ ਕੰਮ। ਹਲੇ ਤੂੜੀ ਵਾਲਾ ਸ਼ੈੱਡ ਵਿਹਲਾ ਕਰਨਾ ਏ, ਤੂੜੀ ਦਾ ਨਿਬੇੜ ਦਈਏ ਕੰਮ। ਜਿਹੜੀ ਰਹਿੰਦੀ ਯਾਰ ਵੇਚਦੀ ਏ, ਉਹ ਵੀ ਦੋ ਸਾਲ ਦੀ ਪਈ ਆ ਤੂੜੀ ਸ਼ੈੱਡ ਵਿੱਚ ਹੀ। ਮੈਂ ਐਤਕੀ ਸ਼ੈੱਡ ਵਿਹਲਾ ਹੋ ਜਵੇ ਇੱਕ ਵਾਰ, ਨਹੀਂ ਅੱਗੇ ਪਿੱਛੇ ਹਰੇਕ ਸਾਲ ਰਹਿ ਜਾਂਦੀਆਂ ਪੰਜ ਸੱਤ ਟਰਾਲੀਆਂ, ਉੱਕਣੀ ਤੂੜੀ ਪੈ ਜਾਂਦੀ। ਮੈਂ ਐਤਕੀ ਵਿਹਲਾ ਕਰ ਦਈਏ ਸਾਰਾ ਯਾਰ। ਤੁਹਾਨੂੰ ਦਿਖਾਉਂਦੇ ਜੀ ਨਾਲੇ ਕਣਕ। ਆ ਇੱਥੇ ਹੀ ਆਪਣੀ ਜ਼ਮੀਨ ਦੇ ਨਾਲ ਟੋਭਾ ਪੈਂਦਾ ਏ। ਟੋਭੇ ਨਾਲ ਸਗੋਂ ਪਹਿਲਾਂ ਜਦੋਂ ਮੀਂਹ ਜਿਹਾ ਪਿਆ ਏ, ਪਾਣੀ ਚੱਲੀ ਗਿਆ ਟੋਭੇ ਦਾ, ਦੋ ਤਿੰਨ ਵਿੱਘੇ ਜਗ੍ਹਾ ਸਗੋਂ ਖਰਾਬ ਵੀ ਹੋ ਗਈ ਸਾਡੀ ਕਣਕ ਦੀ, ਵਿੱਚ ਵਿੱਚ ਸੁੱਕ ਗਈ ਕਣਕ। ਤੁਹਾਨੂੰ ਦਿਖਾਉਂਦੇ ਉਹ ਜਿਵੇਂ ਸੁੱਕੀ ਹੋਈ ਤੁਹਾਨੂੰ ਦਿਖਦੀ ਹੋਣੀ ਹੈ ਜੀ, ਜਿੱਥੇ ਇੱਥੇ ਨੂੰ ਟੋਭੇ ਦਾ ਪਾਣੀ ਲੰਘਿਆ ਏ, ਦੋ ਤਿੰਨ ਵਿੱਘੇ ਜਗ੍ਹਾ ਨੂੰ ਮਾਰ ਜੀ ਪੈ ਗਈ। ਚਲੋ ਠੀਕ ਹੈ ਜੀ, ਮਿਲਦੇ ਹਾਂ ਅੱਗੇ ਤੁਹਾਨੂੰ। ਇਹ ਖੇਤ ਚੋਂ ਆਪਾਂ ਆਲੂ ਪੱਟੇ ਤੇ ਜੀ, ਆਲੂ ਪੱਟ ਕੇ ਸਗੋਂ ਲਸਣ ਮੈਂ ਭੰਤ ਇਹਨਾਂ ਨੂੰ ਕਹੀ ਗਿਆ ਸੋਮੇ ਇਹਨਾਂ ਨੂੰ, ਹਾਂ ਮੈਂ ਕਿਹਾ ਆਪਾਂ ਸਾਈਡ ਪਰ ਇੱਕ ਆਹ ਲਾਗ ਲਾਗ ਲਾ ਦਿੰਨੇ ਆ ਇੱਧਰ ਖਾਲ ਦੇ।
ਸਾਈਡ 'ਤੇ ਲਾ ਦਿੰਦੇ ਉੱਥੇ। ਹਾਂ
ਇਹ ਕਹਿੰਦੇ ਚੱਲ ਮੱਕੀ ਉਹ ਬੀਜਣੀ ਆ, ਵੀ ਚੱਲ ਮੱਕੀ ਵੱਢ ਕੇ ਲਸਣ ਵੀ ਪੱਟ ਹੋ ਜਾਣਾ।
ਹਾਂ,
ਮੈਂ ਕਿਹਾ ਚੱਲ ਇਹ ਵੀ ਠੀਕ ਹੈ। ਆਹ ਹੁਣ ਪਤਾ ਨਹੀਂ ਤਾਂ ਵੀ ਆਪਾਂ ਨੇ ਗੰਨਾ ਬੀਜ ਲੈਣਾ। ਹੁਣ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਇਹਦੇ ਜੋਗਾ ਬੀਜ ਦੱਬ ਦਿੰਨੇ ਆਪਾਂ ਟੋਆ ਪੱਟ ਕੇ, ਵੀ ਦੋ ਤਿੰਨ ਦੋ ਕੁ ਭਰੀਆਂ ਪੈਣੀਆਂ, ਦੋ ਤਿੰਨ ਦੋ ਤਿੰਨ ਕੁ ਭਰੀਆਂ ਮਹਾ ਆਪਾਂ ਮਿੱਟੀ ਟੋਆ ਜਿਹਾ ਪੱਟ ਕੇ ਮਹਾ ਦੱਬ ਦਿੰਨੇ ਆ।
ਹੋਰ ਕੀ ਆ। ਹਾਂ, ਦੋ ਕੁ ਪੈਣੇ, ਤਿੰਨ ਪੈ ਜਾਣੇ, ਤਿੰਨ ਪੈ ਜਾਣੇ।
ਦੱਬ ਕੇ ਮਹਾ ਜਿੱਦਾਂ ਲਸਣ ਪੱਟ ਹੋ ਗਿਆ, ਕੋਲੀਆਂ ਨਾਲ ਗੁੱਡ ਕੇ ਗੰਨਾ ਲਾ ਦਾਂਗੇ ਵਿੱਚ। ਹੁਣ ਐਂ ਕਰਦੇ ਆ, ਦੋ ਕੁ ਭਰੀਆਂ ਖੂੰਜੇ ਜੇ ਵਿੱਚ ਨਾ ਆਪਾਂ ਸ਼ਾਮਾਂ ਜੀ ਚ ਦੱਬ ਦੇਣੀਆਂ, ਉੱਪਰ ਤੇ ਮਾੜਾ ਪਾਣੀ ਲਾ ਦੇਣਾ, ਨਾਲੇ ਤਾਂ ਗੰਨਾ ਤੁਰ ਆਊਗਾ, ਬਸ ਉੱਥੇ ਪੱਟ ਕੇ ਪੱਛੀਆਂ ਪਾ ਦੂੰਗੇ ਫਿਰ।
ਉਹ ਉੱਥੇ ਦੱਬ, ਉਹ ਉੱਥੇ ਦੱਬ ਦਵੇ।
ਠੀਕ ਨੀ? ਲਸਣ ਵਧੀਆ ਹੋਇਆ ਉਰੇ, ਇਹੋ ਜਿਹਾ ਪਿੰਡ ਨਹੀਂ ਹੁੰਦਾ ਲਸਣ ਜਿਹਾ ਜਿਹਾ ਉਰੇ ਹੋਇਆ।
ਲਸਣ ਵਧੀਆ ਹੋਇਆ।
ਬਾਕੀ ਦੇਖਦੇ ਆ। ਉਰੇ ਇੱਕੜੀ ਲਾਤਾ ਸੀ, ਪਿੰਡ ਲਾਉਣ ਲੱਗੇ ਤੇ ਪਿੰਡ ਉਦਣ ਖੇਤ ਨਹੀਂ ਦਾ ਭੰਤ ਵਿਹਲਾ ਕੋਈ, ਮੈਂ ਮਹਾ ਉਰੀ ਲਾ ਦੋ।
ਹਾਂ ਵੀ ਲਸਣ ਵਧੀਆ ਹੋਇਆ ਹੁਣ ਤਾਂ।
ਚੱਲ ਘਰ ਦਾ ਸਰ ਜੂਗਾ ਵਧੀਆ ਸਾਲ ਦਾ।
ਹਾਂ।
ਪਿੰਡ ਵੀ ਹੈਗਾ ਐਂ ਤਾਂ ਕਿਆਰਾ ਕਲਾਇਆ ਹੋਇਆ।
ਅੱਛਾ।
ਹੂੰ ਬਾ ਕਣਕਾਂ ਵੀ ਲੱਗ ਗਈਆਂ ਜੀ ਪੀਲਕ ਮਾਰਨ। ਕਣਕਾਂ ਸਮਝ ਦਸ ਬਾਰਾਂ ਤਰੀਕ ਤੱਕ ਵਢਾਈ ਦਾ ਕੰਮ ਚੱਲ ਪਊਗਾ। ਜਿਵੇਂ ਐਨ ਪੀਲਾ ਦਿਖਣ ਲੱਗ ਗਿਆ ਏਰੀਆ ਹੁਣ,
ਉਹ ਉਹ ਸਾਹਮਣੇ ਕਣਕ ਦੇਖ ਲੈ ਕਿੰਨੀ
ਨਹੀਂ ਉਹ ਸਾਰੀਆਂ ਪੀਲੀਆਂ ਦਿਖਣ ਲੱਗ ਗਈਆਂ। ਆਪਣੀ ਕਣਕ ਬਾਅਦ ਵਿੱਚ ਵੀ ਆਪਣੀ ਉਹ ਕਣਕ ਹਰੀ ਦਿਖਦੀ ਆ।
ਹਾਂ।
ਆਲੇ ਦੁਆਲੇ ਦੇਖ ਪੀਲੀਆਂ ਦਿਖਣ ਲੱਗ ਗਈਆਂ ਕਣਕਾਂ।
ਚਾਰ ਚਾਰ
ਹੁਣ ਬੈਠੇ ਸੀਗੇ ਮੋਟਰ ਤੇ ਹੀ,
ਕਿੰਨੇ ਮਿਲਦੇ ਇੱਕ ਦਿਨ?
ਢਿੱਲੋਂ ਨਹੀਂ ਲੱਗੇ ਹੋਏ ਆ ਰਿਪੇਅਰ ਕਰਨ ਮਸ਼ੀਨ ਦੀ। ਪਰ ਰਿਪੇਅਰ ਤਾਂ ਸਮਝ ਲਗਭਗ ਨਿਬੜ ਗਈ। ਐਲੀਵੇਟਰ ਦੀਆਂ ਚੈਨਾਂ ਚੂਨਾਂ ਰਹਿ ਗਈਆਂ ਪਾਉਣ ਨੂੰ ਜੀ। ਦਿਖਾਉਂਦੇ ਆ ਤੁਹਾਨੂੰ। ਮਿਲੋ ਜੀ ਢਿੱਲੋਂ ਸਾਹਿਬ ਨੂੰ। ਢਿੱਲੋਂ ਪਿਆ, ਭੰਤ ਵੀ ਪਿਆ ਆਇਆ ਹੋਇਆ।
ਸਤਿ ਸ੍ਰੀ ਅਕਾਲ ਜੀ ਸਭ ਨੂੰ। ਸਾਰੇ ਚੜ੍ਹਦੀ ਕਲਾ ਚ ਰਹਿਣ, ਉਹਦੇ ਕਹਿਣ ਮੈਂ ਖਾਸਾ ਕੋ ਬੋਲਦਾ ਹੁੰਦਾ ਉਹਦਾ।
ਚਲੋ ਨਿਬੇੜ ਦੂੰਗੇ ਕੱਲ ਨੂੰ ਕੰਮ, ਕੱਲ ਨੂੰ ਨਿਬੇੜ ਦੂੰਗੇ ਕੰਮ।
ਹਾਂਜੀ, ਕੱਲ ਨੂੰ ਕੱਲ ਨੂੰ ਐਨ ਓਕੇ ਟਣਾ ਟਣ ਬਣਾ ਦੇਣੀ ਤੈਨੂੰ ਮੈਂ।
ਬਾਹੀ ਪੈੜੇ ਰਹਿ ਗਏ ਪਾਉਣ ਨੂੰ।
ਮੈਂ ਹੀ ਰਹਿ ਗਏ ਪੰਜ ਚਾਰ ਦਿਨ।
ਫੋਰਮੈਨ ਲੱਗਿਆ ਫਿੰਗਰਾਂ ਪਾਉਣ ਹੈ।
ਹਾਂਜੀ ਬਈ ਇਹ ਬੁਲਾਏ ਮੋਦੀ ਨੇ ਜਾਂ ਪੈੜ ਬਦਲਾਉਣੇ
ਚੱਲ ਅੱਜ ਵਧੀਆ ਹੋ ਗਿਆ, ਅੱਜ ਲੇਬਰ ਆ ਗਈ ਆਪਣੇ ਕੋਲ।
ਆਪ ਧਰੇ ਵੇ ਵਾ।
ਚਲੋ ਹੁਣ ਸਰੋਂ ਸਰੋਂ ਦਾ ਕੰਮ, ਸਰੋਂ ਸਰੋਂ ਵੱਢਣ ਨੂੰ ਮੈਂ ਲੋਟ ਹੋ ਗਿਆ, ਬੰਦੇ ਆ ਗਏ।
ਉੱਥੇ ਜੱਪੀ ਆ ਗਈ ਹੋਣੀ ਜਰਾ।
ਹਾਂ ਆਈ ਹੋਈ ਉਹ ਆਪਾਂ ਪਰਸੋਂ ਤੱਕ ਛੱਡੇ ਆਉਂਗੇ ਇਹਨਾਂ ਨੂੰ, ਉੱਥੇ ਵੱਢ ਦੇਣਗੇ, ਦੋ ਦਿਨ ਚ ਵੱਢ ਦੇਣੀ ਇਹਨਾਂ ਨੇ।
ਹਾਂ, ਉੱਥੇ ਹੀ ਰਹਿਣਗੇ ਫਿਰ ਉਹ ਮੋਟਰ ਜੀ ਉਹ ਉਹਨਾਂ ਦੇ ਰਿਸ਼ਤੇਦਾਰਾਂ ਹੀ ਕੋਲੇ।
ਹਾਂ ਹੂੰ ਉਹਨਾਂ ਕੋਲੇ ਆ ਉਹ। ਪਰਸੋਂ ਨੂੰ ਦੇਖਦੇ, ਪਰਸੋਂ ਨੂੰ ਛੱਡੇ। ਅੱਗੇ ਵੀ ਆਪਾਂ ਹੀ ਛੱਡ ਕੇ ਆਏ ਤੇ ਨਾ, ਦੋ ਤੇ ਜਾਂ ਜੀਪ 'ਚ ਛੱਡ ਕੇ ਆਏ ਤੇ ਭਈਆਂ ਨੂੰ, ਦੋਆਂ ਨੂੰ ਪਰਾਲੀ ਇਕੱਠੀ ਕਰੀ ਦੀ ਆਪਾਂ।
ਹਾਂ, ਆਹ ਰਾਸਤੇ ਚ ਅਸੀਂ ਰਾਸਤੇ 'ਚ ਹੀ ਚੱਕ ਲੈ ਗਏ ਪਰਾਲੀ।
ਪਰਾਲੀ ਮਿਲੇ ਹੀ ਨਾ ਕਿਤੇ ਤੇ ਅਸੀਂ ਸਰੋਂ ਬੰਨਣੀ ਸੀ ਪਰਾਲੀ।
ਉਰੇ ਤਾਂ ਲੈ ਕੇ ਅਸੀਂ ਮੇਲੇ ਤੱਕ ਪਰਾਲੀ ਦੇਖਦੇ ਚਲੇ ਗਏ, ਸਾਨੂੰ ਪਰਾਲੀ ਨਹੀਂ ਮਿਲੀ ਸਾਲੀ ਕਿਤੇ। ਜਾ ਜਾ ਕੇ ਮਿਲ ਗਈ ਹੋਣੀ। ਇੱਕ ਜਗ੍ਹਾ ਮਿਲੀ, ਅਸੀਂ ਚੱਕ ਕੇ ਸਿੱਟ ਲਈ ਵਿੱਚ। ਵਧੀਆ। ਫਿਰ ਤਾਂ ਉੱਥੇ ਮਿਲੀ ਗਈ ਸੀ।
ਫੇਰ ਉੱਥੇ ਮਿਲ ਗਈ ਨਾ ਬੋਧੀ ਜੀ ਦੀ ਪਰਾਲੀ ਉਹ। ਚੱਲ ਐਕਤੀ, ਹਾਂ ਚੱਲ ਐਕਤੀ ਹੈਗੀ ਆਪਣੇ ਕੋਲ
ਫਿਰ ਭਈਏ ਨੇ ਉਹ ਵੱਢ ਲਈ ਦੀ ਕਾਹੀ ਜੀ। ਹੂੰ
ਭਈਆ, ਬਾਸਮਤੀ ਦੀ ਪਰਾਲੀ ਸੋਹਣੀ ਐ ਕਿ ਨਹੀਂ?
ਪਰਾਲੀ ਤਾਂ ਬਹੁਤ ਸਾਡੇ ਵੀ ਪਈ ਹੈ, ਦੁਆ ਸੋਮੇ ਕੋ ਪਈ ਹੈ। ਹੁਣ ਉਹ ਅਹ, ਦੂਜੀਆਂ ਰੱਸੀਆਂ ਨਹੀਂ ਲੋਟ ਰਹਿੰਦੀਆਂ ਨਾ,
ਹਾਂ ਫਿਰ ਰੱਸੀਆਂ ਬਾਣ ਬੂਣ ਇਕੱਠਾ ਕਰਨਾ ਪੈਂਦਾ। ਹੁਣ ਆਏ ਆ ਰੁੱਗ ਰੁੱਗ ਬੰਨਿਆ ਆਪਾਂ, ਉੱਕਣੀ ਥ੍ਰੈਸ਼ਰ ਚ ਨੂੰ ਨਿਕਲ ਜਾਂਦੀ ਆ
ਨਾਲੇ ਕਹਿੰਦਾ ਮਸ਼ੀਨ ਚਲਾਉਣੀ।
ਮਸ਼ੀਨ। ਉਰੇ ਦੇਖੂਗੇ ਪਿੰਡ, ਹੁਣ ਉੱਥੇ ਸਪੈਸ਼ਲ ਜਾਉਂਗੇ ਮਸ਼ੀਨ ਲੈ ਕੇ ਕਿ ਨਹੀਂ? ਹੋ ਗਿਆ ਜੀ ਰਿਪੇਅਰ ਦਾ ਕੰਮ ਨਿਬੜ ਗਿਆ ਸਮਝੋ ਸਾਰਾ। ਐਲੀਵੇਟਰ ਚੜ ਗਏ, ਬਸ ਚੈਨਾਂ ਰਹਿ ਗਈਆਂ ਜੀ ਪਾਉਣ ਨੂੰ। ਚੈਨਾਂ ਦਾ ਆਪਾਂ ਪਾ ਕੇ ਬਸ ਰੈਡੀ ਹੈ ਮਸ਼ੀਨ ਤਾਂ। ਤੂੜੀ ਵਾਲੀ ਦਾ ਵੀ ਹੋ ਗਿਆ ਲਗਭਗ, ਸਾਰੇ ਬਲੇਡ ਬਦਲ ਹੋ ਗਏ ਜੀ, ਬਾਸਕਟ ਦੇ ਹੀ ਪੈ ਗਏ, ਥ੍ਰੈਸ਼ਰ ਦੇ ਹੀ ਪੈ ਗਏ, ਬਸ ਫਿੰਗਰਾਂ ਦਾ ਰਹਿ ਗਿਆ ਕੰਮ, ਇੱਕ ਸਟੈਪ ਰਹਿ ਗਈ ਝੰਡਣ ਨੂੰ। ਉਹ ਤੋਂ ਬਾਅਦ ਕੱਲ੍ਹ ਨੂੰ ਕੱਢ ਕੇ ਮਸ਼ੀਨ ਬਾਹਰ ਜੀ ਆ ਸ਼ੈੱਡ should ਦੀ ਸਫਾਈ ਕਰਾਂਗੇ ਸਾਰੀ, ਸਾਫ ਸਫਾਈਆ ਕਰਕੇ ਨਾ ਮਸ਼ੀਨ ਪਰ ਸਮਾਨ ਰੱਖਣੇ ਵਾਲਾ ਸਮਾਨ ਰੱਖਿਆ ਜਾਊਗਾ ਜੀ।
ਤੇ ਉਹ ਤੋਂ ਬਾਅਦ ਬਸ ਰੈਡੀ ਕਰਕੇ ਖੜਾ ਦੂੰਗੇ। ਜਿੱਦਾਂ ਚੱਲ ਪਿਆ ਕੰਮ, ਬਸ ਸੈਲਫ ਮਾਰਨੇ ਵਾਲੀ ਕੰਮ ਰੱਖਣਾ। ਕਹਿੰਦਾ ਇੰਡ ਲੋ ਮੈਂ ਨਿਬੜੇ ਦੇ ਕੰਮ, ਮਸ਼ੀਨ ਦੀ ਡੀਜ਼ਲ ਦੀ ਟੈਂਕੀ ਦਾ ਭਰ, ਬਸ ਰੈਡੀ ਵੀ ਆਪਾਂ ਨੇ ਉਹ ਕੰਮ ਕਰਨਾ ਵੀ ਸੈਲਫ ਮਾਰ ਕੇ ਜਾਣਾ ਹੀ ਹੈ, ਨਹੀਂ ਤਾਂ ਇਹ ਦਿਹਾੜੀ ਉੱਕਣੀ ਨਿਕਲ ਜਾਂਦੀ, ਆਹ ਰਹਿ ਗਿਆ, ਆਹ ਰਹਿ ਗਿਆ।
ਹਾਂਜੀ। ਹਾਂ ਹਾਂ ਬਸ ਮਹੂਰਤ ਕਿਹਦੇ ਗੱਲ ਆਈ ਸੀ?
ਦੇਖਦੇ ਹੁਣ ਕਿਹਦੀ ਕਣਕ ਆਉਂਦੀ ਹੈ। ਕਣਕਾਂ ਦਾ ਦੇਖਿਆ ਇੱਕ ਲੱਖ ਤੇ ਰੰਗ ਜਿਹਾ ਬਦਲ ਗਿਆ ਹੈਨਾ।
ਇੱਕ ਲੱਖ ਦਾ ਫਰਕ ਪੈ ਗਿਆ।
ਹਲੇ ਹਲੇ ਪੰਜ ਚਾਰ ਦਿਨ ਪਹਿਲਾਂ ਹਰੀਆਂ ਪਈਆਂ ਤੀਆਂ।
ਇਹ ਤਾਂ ਆ ਦੋ ਕੁ ਦਿਨ ਹੋ ਗਏ, ਦੋ ਕੁ ਦਿਨ ਹੋ ਗਏ, ਮੌਸਮ ਥੋੜਾ ਜਿਹਾ ਠੰਡਾ ਜਿਹਾ ਹੋ ਗਿਆ, ਇਹਦੇ ਕਰਕੇ ਹੋ ਗਿਆ, ਨਹੀਂ ਤਾਂ ਨੇੜੇ ਲੱਗਣੇ ਵਾਲਾ ਕੰਮ ਤਾਂ।
ਹਾਂ ਸਹੀ ਗੱਲ, ਅੱਜ ਵੀ ਠੰਡ ਹੈ, ਅੱਜ ਵੀ ਉਹਨਾਂ ਗਰਮੀ ਤਾਂ ਹੈ ਹੀ ਨਹੀਂ
ਅੱਜ ਵੀ ਠੰਡ, ਹਵਾ ਚੱਲੀ ਜਾਂਦੀ ਹੈ,
ਸਵੇਰੇ ਠੰਡ ਲੱਗਦੀ ਸੀ ਉਹਨਾਂ
ਯਾਰ। ਪਹਿਲਾਂ ਪੱਖੇ ਐਨ ਪੂਰੇ ਚੱਲਣ ਲੱਗ ਗਏ ਤੇ ਹੁਣ ਰਾਤ ਨੂੰ ਠੰਡ ਲੱਗਦੀ ਹੈ
ਹਾਂ ਹੋਰ ਕੂਲਰ ਲੱਗ ਗਏ ਤੇ ਲਾਉਣ ਦੀ ਤਾਂ
ਕਿ ਨਹੀਂ?
ਇੱਕੇ ਦਿਨ ਲਾਇਆ ਵਾ ਉੱਧਰ ਦੀ
ਕੂਲਰ ਅੱਧੇ ਕਰਤੀ ਤੁਸੀਂ ਵੀ।
ਨਾ ਬਾਈ, ਪੱਖਾ ਲਾ ਕੇ ਸੌਂਦਾ ਆਪਾਂ ਤਾਂ ਆਪਾਂ ਤਾਂ ਪੱਖਾ ਲਾ ਕੇ ਸੌਂਦਾ।
ਖਿੱਚ ਧੂ ਕਰਕੇ ਅਸੀਂ ਅੰਦਰੇ ਲਾ ਲਿਆ ਤਾ।
ਹਾਂ
ਗਰਮੀ ਹੈ।
ਫਿਰ ਪਿਆ ਵਿੰਡੋ ਏਸੀ ਦਵਾ ਦੇ ਇੱਕ।
ਵਿੰਡੋ ਏਸੀ ਤਾਂ ਲਿਆਉਂਗੇ, ਵਿੰਡੋ ਏਸੀ ਕਾਹਨੂੰ ਸਪਰੇਟਰ ਨਵਾਂ ਹੀ ਲਵਾ ਦਿਓ
ਉਹ ਸਾਲਾ ਕਹਿੰਦੇ ਇੱਕ ਫੇ ਇੱਕ ਕਮਰੇ 'ਚ ਲੱਗਣਾ ਦੂਜਾ ਵਿੰਡੋ, ਉਹ ਅਸੀਂ ਆਪਣਾ ਇੱਧਰ ਲਵਾ ਲੈਣਾ ਮੂਹਰੇ।
ਫਿਰ। ਵਿੰਡੋ ਕਿਹੜੇ ਦੋ ਚ ਲੱਗਣਾ? ਹਾਂ ਵਿੰਡੋ ਏਸੀ ਦੇਖ ਲੈਂਦੇ ਕੋਈ ਨਾ ਕੋਈ, ਵਿੰਡੋ ਏਸੀ ਤਾਂ ਚੱਲਦਾ ਮਿਲ ਜੂਗਾ ਵਧੀਆ। ਉਹਨੂੰ ਕਹਿੰਦੇ ਆ ਚਮਕੌਰ ਸਾਹਿਬ ਵਾਲੇ ਨੂੰ, ਉਹ ਦਵਾ ਦੂਗਾ,
ਹਾਂ, ਉਹ ਤਾਂ ਚੱਲ ਉਹਨਾਂ ਨੇ ਪੁੱਪੀਆਂ ਤਾਂ ਲਵਾਏ ਲੈਣਾ ਦੂਆ, ਅਸੀਂ ਕਹਿੰਦੇ ਲਵਾਉਣੇ ਨੇ।
ਮਿਲ ਜੂਗਾ, ਦੇਖ ਲੈਂਦੇ ਆ। ਬਾਕੀ ਅੱਜ ਰੇਡੀਏਟਰ ਕਰ ਦੋ, ਰੇਡੀਏਟਰ ਸਾਫ਼ ਕਰਿਆ ਜੀ, ਵਿੱਚ ਤੇ ਬਹੁਤ ਗੰਦ ਨਿਕਲਿਆ ਰੇਡੀਏਟਰ ਦੇ।
ਕਰ ਦੋ ਜੇ ਰੇਟ।
ਸਗੋਂ ਆਲੂ ਰਹਿੰਦੇ ਆ ਛੱਡਣ ਨੂੰ, ਬੰਦੇ ਨੂੰ ਦਿੱਤੇ ਹੋਏ ਆਲੂ ਵੇਚੇ ਹੋਏ ਆ, ਇਹ ਵੀ ਛੱਡ ਕੇ ਆਉਣੇ ਜੀ ਅੱਜ। ਇਹ ਟਿੱਕੀ ਵਾਲੇ ਨੇ ਲਏ ਹੋਏ ਆਲੂ, ਜਿਹੜੇ ਟਿੱਕੀਆਂ ਬਣਾਉਂਦੇ ਆ ਰੇਹੜੀਆਂ ਵਾਲੇ, ਸਾਰਾ ਮਾਲ ਉਹਦਾ ਹੀ ਪਿਆ ਹੀ, ਇਹ ਛੱਡ ਕੇ ਆਉਣਾ ਏ। ਬਾਕੀ ਤਾਂ ਸਾਰਾ ਨਿਬੜ ਗਿਆ ਤਾਂ,
ਵਧੀਆ ਹੋ ਗਿਆ।
ਗੰਨੇ ਦਾ ਵੀ ਲਗਭਗ ਸਮਝੋ ਨਿਬੜੇ ਗਿਆ ਜੀ ਕੰਮ। ਚਲੋ ਠੀਕ ਹੈ ਜੀ, ਮਿਲਦੇ ਹਾਂ ਤੁਹਾਨੂੰ ਕਿਸੇ ਨਵੇਂ ਬਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਚੈਨਲ ਨੂੰ ਕਰਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਮਿਲਦੇ ਹਾਂ ਜੀ ਕਿਸੇ ਨਵੇਂ ਵੀਡੀਓ ਦੇ ਨਾਲ।